ਤਾਂ ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਬਾਟਾ ਚੌਂਕ ਵਿੱਚ ਸਫਾਈ ਵਿਵਸਥਾ ਦਾ ਬੁਰਾ ਹਾਲ ਹੋ ਗਿਆ ਹੈ ਤੇ ਇੱਕ ਰਿਟਾਇਰਡ ਐਸਡੀਓ ਤੇ ਉਸ ਦਾ ਪੁੱਤਰ ਖੁਦ ਜੋ ਕਿ ਨੇ ਸਫਾਈ ਕਰ ਰਹੇ ਨੇ, ਖੁਦ ਉਹਨਾਂ ਨੂੰ ਸਫਾਈ ਕਰਨੀ ਪੈ ਰਹੀ ਹੈ। ਰੋਜ਼ਾਨਾ ਸਫਾਈ ਵੱਲ ਧਿਆਨ ਦਿੰਦੇ ਨੇ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਪ੍ਰੈਸ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਮਾਨਯੋਗ ਪ੍ਰੈਸ ਵੀਰ ਭਰਾ ਜੀ, ਰਾਤੀ ਵੀਡੀਓ ਪਾਈ ਸੀ ਆਪਾਂ, ਉਹ ਕੂੜੇ ਦੇ ਖਿਲਾਫ ਪਾਈ ਸੀ। ਸਾਡੀ ਘਰ ਦੇ ਅੱਗੇ, ਦੁਕਾਨ ਦੇ ਅੱਗੇ ਕੂੜਾ ਲੱਗਦਾ ਪਿਆ ਸਰ। ਇਸ ਵੇਲੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵੀਡੀਓ ਸਰ। ਤੇ ਰਾਤੀ ਇੱਕ ਸੌ ਤਿੰਨ ਬੁਖਾਰ ਸੀ ਸਰ ਮੈਨੂੰ, ਇੱਕ ਸੌ ਤਿੰਨ ਬੁਖਾਰ ਫੀਵਰ ਦੇ ਵਿੱਚ ਸਰ। ਮੈਂ ਮੈਂ ਤੇ ਮੇਰੇ ਪਾਪਾ ਨੇ ਸਰ, ਤੁਸੀਂ ਮੇਰੀ ਵਾਇਸ ਵੇਖ ਹੀ ਲਈ ਹੋਣੀ ਹੈ, ਆਵਾਜ਼ ਮੇਰੀ। ਇੱਕ ਸੌ ਤਿੰਨ ਬੁਖਾਰ ਸੀ। ਮੈਂ ਤੇ ਮੇਰੇ ਪਾਪਾ ਨੇ, ਜੋ ਕਿ ਗੈਸਟ੍ਰੋ ਅਫਸਰ ਰਿਟਾਇਰ ਨੇ, ਇਹਨਾਂ ਦੋਵਾਂ ਨੇ ਆਪਾਂ ਕਹੀ ਫੜੀ, ਗਲੀ ਸੜੀ ਮੱਛੀ, ਫਰੂਟ ਸਾਰਾ ਚੁੱਕ ਕੇ ਪਰੇ ਕੀਤਾ। ਬਹੁਤ ਹੀ ਮਾੜਾ ਹਾਲ ਆ। ਬਹੁਤ ਵਾਰੀ ਅਸੀਂ ਕਮੇਟੀ ਘਰ ਨਗਰ ਕੌਂਸਲ ਨੂੰ ਵੀ ਆਖਿਆ ਵਾ, ਅਸੀਂ ਇੱਕ ਦੋ ਵਾਰੀ ਏਡੀਸੀ ਸਾਹਿਬ ਨੂੰ ਵੀ ਮਿਲੇ ਆ। ਇੱਕ ਦੋ ਦਿਨ ਸਰ ਅਸਰ ਹੁੰਦਾ ਸੀ, ਬਾਅਦ ਚ ਮੁੜ ਕੇ ਉਹੀ ਕੰਮ ਲੱਗ ਗਈ। ਦੁਕਾਨਾਂ ਵਾਲੇ ਕੂੜਾ ਕਰਕਟ, ਵੇਸਟੇਜ, ਮੀਟ ਮੱਛੀ ਦੀ ਵੇਸਟੇਜ, ਗਲੀ ਸੜੀ, ਗਲਾ ਸੜਾ ਫਰੂਟਸ ਲੋਕੀ ਦੂਰੋਂ ਦੂਰੋਂ ਆ ਕੇ ਸੁੱਟਦੇ ਇੱਥੇ ਆ ਕੇ, ਦੂਰੋਂ ਦੂਰੋਂ ਆ ਕੇ। ਤੇ ਬੜੀ ਵਾਰ ਰੋਕਿਆ ਪਰ ਨਹੀਂ ਰੁਕਦੇ। ਫਿਰ ਲੜਾਈ ਝਗੜੇ ਵਾਲਾ ਮਾਹੌਲ ਉਹ ਅਸੀਂ ਕਰਦੇ ਨਹੀਂ ਹੈਗੇ ਸਰ। ਆਪਾਂ ਅਸੀਂ ਬਹੁਤ ਅਸੀਂ ਪੜ੍ਹੇ ਲਿਖੇ ਹੈਗੇ ਆ, ਬੀਟੈਕ ਐਮਟੈਕ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੀਐਨਡੀ ਤੋਂ, ਤੇ ਮੇਰੇ ਫਾਦਰ ਸਾਹਿਬ ਐਸਡੀਓ ਸੇ ਰਿਟਾਇਰ ਨੇ, ਗੈਸਟ ਅਫਸਰ। ਤੇ ਇਸ ਬਾਰੇ ਅਸੀਂ ਰਾਤੀ ਵੀਡੀਓ ਪਾਈ ਸੀ ਤੇ ਇਸ ਲਈ ਮੈਂ ਆਪਣਾ ਸਪਸ਼ਟੀਕਰਨ ਦੇ ਰਿਹਾ ਤੇ ਬਾਕੀ ਤੁਹਾਨੂੰ ਦੂਸਰੀ ਵੀਡੀਓ ਵੀ ਸੈਂਡ ਕਰ ਰਹੇ ਹਾਂ ਆਪਾਂ। ਇਹ ਦੇਖੋ ਜੀ, ਸਰਦਾਰ ਸਾਹਿਬ, ਸਰਦਾਰ ਤਲੋਕ ਸਿੰਘ ਜੀ, ਜੋ ਗੈਸਟ ਅਫਸਰ ਰਿਟਾਇਰ ਹੈਗੇ ਨੇ ਪੀਐਸਪੀਐਸਐਲ ਤੋਂ, ਤੇ ਉਹ ਖੁਦ ਹੀ ਕੂੜਾ ਚੁੱਕ ਰਹੇ ਨੇ, ਖੁਦ ਹੀ ਕੂੜਾ ਚੁੱਕਦੇ ਪਏ ਆ, ਕਿਉਂਕਿ ਥੱਲੇ ਦੁਕਾਨ ਉੱਤੇ ਘਰ ਵਾ, ਇੱਥੇ ਮੱਛੀ, ਫਰੂਟਸ, ਗਲਿਆ ਸੜਿਆ ਮੱਛੀ, ਗਲੀ ਸੜੀ, ਹਰ ਜਗ੍ਹਾ ਢੇਰ ਲੱਗੇ ਪਏ ਆ। ਇਹ ਖੁਦ ਹੀ ਸਾਫ਼ ਕਰਦੇ ਪਏ ਆ, ਮੈਂ ਅਤੇ ਮੇਰੇ ਡੈਡੀ ਸਾਹਿਬ। ਮੈਂ ਸਰਦਾਰ ਗੁਰਜਿੰਦਰ ਸਿੰਘ ਸੀ, BTech MTech of G N D U Guru Nanak Dev University, software engineer. ਤੇ ਅਸੀਂ ਦੋਵੇਂ ਪਿਓ ਪੁੱਤ ਲੱਗੇ ਹੋਏ ਆ। ਇੰਨਾ ਮਾੜਾ ਹਾਲ ਹੈ ਗੁਰਦਾਸਪੁਰ ਸ਼ਹਿਰ ਦਾ। ਆਪਾਂ ਏਡੀਸੀ ਸਾਹਿਬ ਨੂੰ ਵੀ ਮਿਲੇ ਆ ਬਹੁਤ ਵਾਰੀ, ਆਪਾਂ ਈਓ ਸਾਹਿਬ ਨੂੰ ਵੀ ਮਿਲੇ ਆ, ਪਰ ਕੋਈ ਸੋਲੂਸ਼ਨ ਨਹੀਂ, ਕੋਈ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਇਹ ਦੇਖੋ ਜੀ, ਬਾਜ਼ਾਰ ਆ, ਮੇਨ ਬਾਜ਼ਾਰ ਗੁਰਦਾਸਪੁਰ ਸ਼ਹਿਰ ਦਾ ਹੱਟ ਆ ਇਹ, ਗੁਰਦਾਸਪੁਰ ਸ਼ਹਿਰ ਦਾ ਹੱਟ ਆ। ਕੋਈ ਇੱਥੇ ਵਿਵਸਥਾ ਨਹੀਂ ਹੈਗੀ। ਇਹ ਸ਼ਾਮ ਨੂੰ ਕੂੜਾ ਲੱਗ ਜਾਂਦਾ ਵਾ। ਇਹ ਬੜੀ ਵਾਰੀ ਕਿਹਾ ਵਾ ਕਿ ਸਰ ਸਾਹਿਬ ਬਹਾਦਰ ਈਓ ਸਾਹਿਬ ਨੂੰ ਆਖਿਆ, ਏਡੀਸੀ ਸਾਹਿਬ ਨੂੰ ਆਖਿਆ ਵਾ ਤੇ ਨਗਰ ਕੌਂਸਲ ਦੇ ਹੋਰ ਵੀ ਅਧਿਕਾਰੀ ਨੂੰ ਆਖਿਆ ਵਾ ਕਿ ਇੱਥੇ ਕੂੜਾ ਨਾ ਲਾਇਆ ਜਾਏ, ਕਿਉਂਕਿ ਉੱਪਰ ਘਰ ਆ ਸਾਡਾ ਤੇ ਅਸੀਂ ਵੀ ਬੰਦੇ ਹੈਗੇ ਆ, ਸਾਡੇ 'ਚ ਵੀ ਜਾਨ ਹੈਗੀ ਆ ਤੇ ਅਸੀਂ ਕਈ ਬਿਮਾਰੀਆਂ ਤੋਂ ਲੜਦੇ ਪਏ ਹੈਗੇ ਆ। ਮੇਰਾ ਤਿੰਨ ਸਾਲ ਦਾ ਬੱਚਾ ਵਾ, ਜਿਹੜਾ ਕਿ ਇਨਫੈਕਸ਼ਨ ਵਿੱਚ ਹੀ ਦਵਾਈ ਖਾ ਰਿਹਾ ਸਿਟੀ ਹਸਪੀਟਲ ਤੋਂ, ਤੇ ਮੈਂ ਗੁਰਜਿੰਦਰ ਸਿੰਘ ਜੀ, ਤੇ ਮੈਂ ਵੀ ਇਨਫੈਕਸ਼ਨ ਦੀ ਦਵਾਈ ਖਾ ਰਿਹਾ ਹਾਂ ਡਾਕਟਰ ਵਿਨੋਦ ਮਾਇਨ ਕੋਲ। ਤੇ ਬੜੀ ਵਾਰੀ ਆਖਿਆ ਇਹਨਾਂ ਨੂੰ ਕਿ ਕੂੜਾ ਨਾ ਲਾਇਆ ਕਰੋ, ਨਾ ਲਾਇਆ ਕਰੋ, ਪਰ ਇਹਨਾਂ ਦੀ ਜੂੰ ਸਰਕਲ ਨਹੀਂ ਪੈ ਰਿਹਾ ਹੈਗਾ। ਹੁਣ ਮੈਂ ਅਰਵਿੰਦ ਕੇਜਰੀਵਾਲ ਜੀ, ਜੋ ਕਿ ਆਮ ਪਾਰਟੀ ਪੰਜਾਬ ਦੇ ਜੋ ਕਨਵੀਨਰ ਹਨ ਮੇਨ, ਉਹਨਾਂ ਨੂੰ ਹੁਣ ਮੈਂ ਵੀਡੀਓ ਸੈਂਡ ਕਰ ਰਿਹਾ ਹਾਂ। ਤੇ ਮੈਂ ਪਰਸੋਂ ਦਿੱਲੀ ਜਾ ਕੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੂੰ ਮਿਲਾਂਗਾ ਤੇ ਇਹਨਾਂ ਨਾਲ ਇਹ ਗੁਰਦਾਸਪੁਰ ਸ਼ਹਿਰ ਨਗਰ ਕੌਂਸਲ ਬਾਰੇ ਉਹਨਾਂ ਨੂੰ ਮੈਂ ਦੱਸਾਂਗਾ ਤੇ ਇਹ ਵੀਡੀਓ ਉਹਨਾਂ ਨਾਲ ਸਾਂਝਾ ਕਰਾਂਗਾ। ਤੇ ਮੈਂ ਕੋਈ ਵੀ ਬਹਿ ਕੇ ਗੱਲਬਾਤ ਨਹੀਂ ਮੁਕਾਣੀ, ਕਿਉਂਕਿ ਬੜੀ ਵਾਰ ਮੈਂ ਪੰਜ ਸਾਲ ਹੋ ਗਿਆ ਮੈਨੂੰ ਕਹਿੰਦਿਆਂ ਨੂੰ, ਤੇ ਇਹ ਕੋਈ ਵੀ ਇਹਨਾਂ ਨਾਲ ਇਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਜੈ ਜਵਾਨ, ਜੈ ਕਿਸਾਨ।